ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? I hope ਜੀ ਮੇਰੇ ਸਾਰੇ ਭੈਣ ਭਰਾ ਬਹੁਤ ਹੀ ਵਧੀਆ ਤੇ ਠੀਕ ਠਾਕ ਹੋਣਗੇ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਸਰਹੰਦ ਗੁਰਦੁਆਰਾ ਸਾਹਿਬ ਤੇ ਨਾਲ ਮੇਰੀ ਫੈਮਿਲੀ ਵੀ ਜਾ ਰਹੀ ਹੈ ਤੇ ਸਾਡੇ ਨਾਲ ਸਾਡੇ ਮਾਸੀ ਜੀ ਹੋਰੀਂ ਵੀ ਨਾਲ ਜੀ ਜਾ ਰਹੇ ਨੇ। ਉਹ ਸਾਨੂੰ ਅੱਗੇ ਜਾ ਕੇ ਮਿਲਣਗੇ। ਤੇ ਬਹੁਤ ਵਧੀਆ ਲੱਗ ਰਿਹਾ ਜੀ, ਗੁਰੂ ਸਾਹਿਬ ਜੀ ਨੇ ਸਾਨੂੰ ਆਪਣੇ ਘਰ ਬੁਲਾਇਆ ਹੈ ਤੇ ਬਹੁਤ ਵਧੀਆ ਲੱਗ ਰਿਹਾ ਹੈ ਜੀ। ਤੇ ਨਾਲ ਮੇਰੇ ਫੈਮਿਲੀ ਵੀ ਹੈ ਜੀ ਸਾਰੀ, ਮੇਰੇ ਹਸਬੈਂਡ ਵੀ ਜਾ ਰਹੇ ਨੇ, ਮੇਰਾ ਬੇਟਾ ਵੀ ਜਾ ਰਿਹਾ ਤੇ ਮਾਸੀ ਹੋਰੀਂ ਸਾਨੂੰ ਹੁਣ ਅੱਗੇ ਮਿਲਣਗੇ ਜੀ। ਹੁਣ ਅਸੀਂ ਨਿਕਲੇ ਘਰੋਂ ਤੇ ਘਰੋਂ ਧੁੰਦ ਤੇ ਅਜੇ ਨਹੀਂ ਨਜ਼ਰ ਆ ਰਹੀ। ਦਿੱਲੀ ਵਿੱਚ ਪੋਲਿਊਸ਼ਨ ਬਹੁਤ ਜ਼ਿਆਦਾ ਹੈ। ਇਹਨੂੰ ਅਸੀਂ ਕੋਹਰਾ ਤੇ ਨਹੀਂ ਕਹਿ ਸਕਦੇ, ਪੋਲਿਊਸ਼ਨ ਹੀ ਹੈ। ਥੋੜ੍ਹਾ ਜਿਹਾ ਅਸੀਂ ਹੁਣ ਅੱਗੇ ਆ ਰਹੇ ਹਾਂ ਤੇ ਚਲਦੇ ਜਾ ਰਹੇ ਹਾਂ। ਅੱਗੇ ਆਏ ਤੇ ਅਸੀਂ ਹੁਣ ਬਾਈਪਾਸ ਰੁਕ ਗਏ ਹਾਂ ਤੇ ਅੱਗੇ ਇੱਥੇ ਆ ਕੇ ਅਸੀਂ ਆਪਣੀ ਮਾਸੀ ਜੀ ਹੋਰਾਂ ਦਾ ਵੇਟ ਕਰ ਰਹੇ ਹਾਂ। ਤੇ ਧੁੰਦ ਗਾਇਸ ਬਹੁਤ ਜ਼ਿਆਦਾ ਹੈ ਤੇ ਚਲੋ ਕੋਈ ਗੱਲ ਨਹੀਂ, ਗੁਰੂ ਮਹਾਰਾਜ ਜੀ ਸਾਡੇ ਨਾਲ ਨੇ, ਅੰਗ ਸੰਗ ਸਹਾਈ ਨੇ ਤੇ ਜਾਵਾਂਗੇ ਗੁਰੂ ਸਾਹਿਬ ਜੀ ਹੋਰਾਂ ਦੇ ਘਰ, ਮੱਥਾ ਟੇਕ ਕੇ ਆਵਾਂਗੇ। ਤੇ ਬਾਕੀ ਅਸੀਂ ਆਪਣੀ ਮਾਸੀ ਹੋਰਾਂ ਦਾ ਵੇਟ ਕਰ ਰਹੇ ਹਾਂ ਕਿ ਉਹ ਆ ਜਾਣ ਤੇ ਫਿਰ ਅਸੀਂ ਉਹਨਾਂ ਨਾਲ ਮਿਲ ਕੇ ਤੇ ਆਪਣੇ ਅੱਗੇ ਸਫ਼ਰ ਨੂੰ ਚੱਲੀਏ, ਕਿਉਂਕਿ ਉਹਨਾਂ ਦੀ ਵੀ ਫੈਮਿਲੀ ਉਹਨਾਂ ਦੇ ਨਾਲ ਹੈ ਤੇ ਉਹ ਵੀ ਜਾ ਰਹੇ ਸੀ, ਕਹਿੰਦੇ ਅਸੀਂ ਵੀ ਸਰਹੰਦ ਜਾਣਾ ਮੱਥਾ ਟੇਕਣ। ਤੇ ਮੈਂ ਕਿਹਾ ਚਲੋ ਸਾਰੇ ਜਣੇ ਚੱਲਦੇ ਹਾਂ। ਤੇ ਹਲੋ ਜੀ, ਸਾਡੇ ਮਾਸੀ ਜੀ ਹੋਰੀਂ ਵੀ ਆ ਗਏ ਨੇ, ਉਹਨਾਂ ਦਾ ਬੇਟਾ, ਉਹਨਾਂ ਦੀ ਨੂੰਹ, ਸਾਰੇ ਬੱਚੇ ਨਾਲ ਹੀ ਨੇ। ਤੇ ਚਲੋ ਉਹ ਵੀ ਆ ਗਏ ਨੇ ਤੇ ਚਲੋ ਚੱਲਦੇ ਆ ਉਹਨਾਂ ਦੇ ਨਾਲ। ਤੇ ਸਾਰੇ ਜਣੇ ਰਲ ਕੇ ਗੁਰੂ ਸਾਹਿਬ ਜੀ ਦੇ ਘਰ ਦਰਸ਼ਨ ਕਰਕੇ ਆਨੇ ਆ ਤੇ ਮੱਥਾ ਟੇਕ ਕੇ ਆਨੇ ਆ। ਧੁੰਦ ਵੀ ਬਹੁਤ ਜ਼ਿਆਦਾ ਹੈਗੀ ਏ ਤੇ ਪਰ ਚਲੋ ਕੋਈ ਗੱਲ ਨਹੀਂ, ਅੱਗੇ ਜਾ ਕੇ ਟਾਈਮ ਦੇਖਦੇ, ਟਾਈਮ ਦੇ ਨਾਲ ਸਭ ਹਟ ਜਾਏਗਾ, ਪਰ ਧੁੰਦ ਹਟਣ ਦਾ ਟਾਈਮ ਨਹੀਂ ਲੈ ਰਹੀ ਹੈਗੀ ਕਿਉਂਕਿ ਧੁੰਦ ਬਹੁਤ ਹੀ ਜ਼ਿਆਦਾ ਹੈ। ਵਿਜ਼ੀਬਿਲਟੀ ਜ਼ੀਰੋ ਹੀ ਲੱਗ ਰਹੀ ਹੈ ਕਿਉਂਕਿ ਪੰਜਾਬ ਬਾਹਰ ਹਾਈਵੇ ਤੇ ਅਸੀਂ ਆ ਚੁੱਕੇ ਹਾਂ ਤੇ ਹਾਈਵੇ ਤੇ ਤਾਂ ਬਹੁਤ ਜ਼ਿਆਦਾ ਧੁੰਦ ਹੈ, ਕਿਉਂਕਿ ਦਿੱਲੀ ਇੰਨੀ ਧੁੰਦ ਨਹੀਂ ਸੀ ਹੈਗੀ, ਪਰ ਜਦੋਂ ਅਸੀਂ ਹਾਈਵੇ ਤੇ ਆਏ ਹਾਂ ਤੇ ਬਹੁਤ ਜ਼ਿਆਦਾ ਹੀ ਧੁੰਦ ਹੈ। ਹੁਣ ਅਸੀਂ ਰਸਤੇ 'ਚ ਰੁਕੇ, ਬੱਚਿਆਂ ਨੇ ਵਾਸ਼ਰੂਮ ਵਗੈਰਾ ਜਾਣਾ ਸੀ ਤੇ ਬੱਚੇ ਕਹਿੰਦੇ ਆਪਾਂ ਕੁਝ ਖਾਣਾ ਪੀਣਾ ਹੈ। ਤੇ ਕਿਹਾ ਚਲੋ ਜੀ ਕੁਝ ਖਾ ਪੀ ਲਓ, ਕਿਉਂਕਿ ਸਵੇਰੇ ਸਿਰਫ ਚਾਹ ਹੀ ਪੀਤੀ, ਨਾਸ਼ਤਾ ਤੇ ਕਿਸੇ ਨੇ ਕੀਤਾ ਨਹੀਂ ਸੀ ਹੈਗਾ। ਤੇ ਆਪਾਂ ਹੁਣ ਉੱਥੇ ਸਾਰੇ ਜਣੇ ਖੜ੍ਹੇ ਸੀ, ਬੱਚੇ ਖੜ੍ਹੇ ਸੀ ਤੇ ਵੇਟ ਕਰ ਰਹੇ ਸੀ ਮਾਸੀ ਜੀ ਹੋਰਾਂ ਦਾ, ਉਹ ਅੰਦਰ ਹੀ ਅਜੇ। ਤੇ ਫਿਰ ਇਹ ਕਹਿ ਰਹੇ ਕਿ ਚਲੋ ਇੱਕ ਪਿਕ ਲੈ ਲਈਏ। ਫਿਰ ਅਸੀਂ ਅੱਗੇ ਆਏ ਤਾਂ ਰਸਤੇ ਵਿੱਚ ਵੀ ਕਾਫੀ ਲੰਗਰ ਲੱਗਿਆ ਹੋਇਆ ਸੀ। ਬਹੁਤ ਲੋਕੀ ਸੇਵਾ ਕਰਦੇ ਨੇ, ਲੰਗਰ ਪਾਣੀ ਦੀ ਬਹੁਤ ਕਰਦੇ ਨੇ। ਤੇ ਮੇਰੇ ਬੇਟੇ ਦੀ ਪੱਗ ਨਹੀਂ ਸੈੱਟ ਆ ਰਹੀ ਤੇ ਉਹ ਪੱਗ ਬੰਨ੍ਹ ਰਿਹਾ ਸੀ। ਤੇ ਫਿਰ ਉਸ ਤੋਂ ਬਾਅਦ ਮੰਮੀ ਹੋਰੀਂ ਸਾਰੇ ਲੰਗਰ ਛਕ ਰਹੇ ਸੀ ਤੇ ਕਾਫੀ ਰੌਣਕ ਸੀ ਹਾਈਵੇ ਉੱਤੇ, ਕਿਉਂਕਿ ਜਿੰਨੇ ਵੀ ਸਾਰੇ ਲੋਕੀ ਸਰਹੰਦ ਜਾ ਰਹੇ ਸੀ, ਸਰਹੰਦ ਪਹੁੰਚ ਗਏ ਸੀ।
ਤੇ ਸਰਹੰਦ ਵੀ ਕਾਫੀ ਸਾਰੀ, ਫਤਿਹਗੜ੍ਹ ਸਾਹਿਬ ਬਹੁਤ ਜ਼ਿਆਦਾ ਭੀੜ ਸੀ। ਇੱਕ ਸਾਈਡ ਤੋਂ ਤੇ ਉਹਨਾਂ ਨੇ ਰਸਤਾ ਬੰਦ ਕੀਤਾ ਹੋਇਆ ਸੀ, ਆਪਾਂ ਦੂਸਰੀ ਸਾਈਡ ਤੋਂ ਜਾ ਰਹੇ ਸੀ। ਤੇ ਅਜੇ ਤੇ ਪਹਿਲਾ ਦਿਨ ਹੀ ਸੀ ਤੇ ਇੰਨੀ ਭੀੜ ਹੈ ਤੇ ਅਜੇ ਤੇ ਬਹੁਤ ਜ਼ਿਆਦਾ, ਲੇਕਿਨ ਚਲੋ ਅਸੀਂ ਸਹੀ ਟਾਈਮ ਤੇ ਆ ਗਏ, ਕਿਉਂਕਿ ਹੁਣ ਸਾਨੂੰ ਦਰਸ਼ਨ ਹੋ ਜਾਣ, ਕਿਉਂਕਿ ਗੱਡੀ ਨਹੀਂ ਅੱਗੇ ਜਾਣ ਦਿੰਦੇ ਹੈਗੇ। ਕਾਫੀ ਕਹਿੰਦੇ 3-4 ਕਿਲੋਮੀਟਰ ਤੱਕ ਤੁਰਨਾ ਪੈਂਦਾ ਹੈ। ਤੇ ਆਪਾਂ ਦੂਸਰੇ ਰਸਤੇ ਤੋਂ ਜਾ ਰਹੇ ਸੀ ਤੇ ਇੱਧਰ ਕਾਫੀ ਮਤਲਬ ਕਿ ਠੀਕ ਸੀ ਰਸਤਾ, ਇੱਧਰ ਖੁੱਲ੍ਹਿਆ ਹੋਇਆ ਸੀ, ਜ਼ਿਆਦਾ ਭੀੜ ਨਹੀਂ ਸੀ, ਲੇਕਿਨ ਸੰਗਤ ਦਾ ਬਹੁਤ ਜ਼ਿਆਦਾ ਉਤਸ਼ਾਹ ਸੀ, ਬਹੁਤ ਸਾਰੀ ਸੰਗਤ ਆਈ ਹੋਈ ਸੀ ਤੇ ਆਪਾਂ ਜਾ ਰਹੇ ਸੀ ਉੱਧਰ। ਫਿਰ ਅੱਗੇ ਜਾ ਕੇ ਸਾਨੂੰ ਜੀ ਗੱਡੀ ਖੜ੍ਹੀ ਹੀ ਕਰਨੀ ਪਈ, 1 ਕਿਲੋਮੀਟਰ ਅੱਗੇ ਸਾਨੂੰ ਜਾ ਕੇ ਤੁਰਨਾ ਪਿਆ। ਤੇ ਨਾਲ ਮਾਸੀ ਹੋਰੀ, ਸਾਰੇ ਬੱਚੇ, ਆਪਾਂ ਸਾਰੇ ਜਾ ਰਹੇ ਸੀ ਵਾਹਿਗੁਰੂ ਵਾਹਿਗੁਰੂ ਕਰਦੇ। ਤੇ ਮੈਂ ਇਹਨਾਂ ਨਾਲ ਸਾਰਿਆਂ ਨਾਲੋਂ ਅੱਗੇ ਸੀ, ਕਿਉਂਕਿ ਇਹ ਬਹੁਤ ਹੌਲੀ ਤੁਰਦੇ ਨੇ ਤੇ ਮੈਂ ਬਹੁਤ ਤੇਜ਼ ਤੁਰ ਰਹੀ ਸੀ। ਤੇ ਫਿਰ ਆਪਾਂ ਗੁਰਦੁਆਰੇ ਸਾਹਿਬ ਕੋਲ ਪਹੁੰਚ ਗਏ ਤੇ ਉੱਥੇ ਦੇਖਿਆ ਗੁਰੂ ਘਰ, ਸਤਿ ਸ੍ਰੀ ਅਕਾਲ, ਨਮਸਕਾਰ ਕੀਤਾ ਵਾਹਿਗੁਰੂ ਜੀ ਨੂੰ ਤੇ ਬਹੁਤ ਅੱਛਾ ਲੱਗਿਆ। ਤੇ ਪਿੱਛੇ ਮਾਸੀ ਹੋਰੀ ਰਹਿ ਗਏ ਸੀ, ਅਸੀਂ ਉਹਨਾਂ ਦਾ ਵੇਟ ਕਰ ਰਹੇ ਸੀ ਕਿ ਚਲੋ ਆ ਜਾਣ ਸਾਰੇ ਇਕੱਠੇ ਜਿਹਨੇ, ਇਕੱਠੇ ਹੋ ਕੇ ਅੰਦਰ ਜਾਂਦੇ ਹਾਂ ਜੀ ਤੇ ਮੱਥਾ ਟੇਕਦੇ ਹਾਂ ਜੀ। ਕਾਫੀ ਸੰਗਤ ਆਈ ਹੋਈ ਏ ਗੁਰੂ ਸਾਹਿਬ ਜੀ ਦੇ ਘਰ ਮੱਥਾ ਟੇਕਣ ਨੂੰ। ਚਲੋ ਆਓ ਜੀ, ਹੁਣ ਅਸੀਂ ਅੰਦਰ ਚਲਦੇ ਹਾਂ ਤੇ ਮੱਥਾ ਟੇਕਦੇ ਹਾਂ ਜੀ। ਇਹ ਮੇਰਾ ਬੇਟਾ ਹੈ ਜੀ, ਕਹਿੰਦਾ, "ਮੰਮੀ ਜਲਦੀ ਚੱਲੋ।" ਮੈਂ ਕਿਹਾ, "ਨਹੀਂ ਨਹੀਂ, ਮੈਂ ਤੁਹਾਡੇ ਨਾਲ ਸਾਰਿਆਂ ਨਾਲ ਪਹਿਲੇ ਹੀ ਚੱਲ ਰਹੀ ਹਾਂ, ਤੁਸੀਂ ਰਹੇ ਨੇ ਪਿੱਛੇ।" ਆਹ ਵੇਖੋ ਜੀ, ਅਸੀਂ ਹੁਣ ਅੰਦਰ ਆ ਗਏ ਹਾਂ। ਦੇਖੋ ਕਿੰਨੀ ਸੰਗਤ ਆਈ ਹੋਈ ਹੈ, ਕਿੰਨੀ ਸੰਗਤ, ਦੂਰ ਦੂਰ ਤੋਂ ਕਿੰਨੀ ਸੰਗਤ ਆਈ ਹੋਈ ਹੈ ਜੀ। ਸਾਰਾ ਗੁਰਦੁਆਰਾ ਸਾਹਿਬ ਚਾਰੇ ਪਾਸੋਂ ਭਰਿਆ ਹੋਇਆ ਜੀ। ਬਸ ਆਹੀ ਵਾਹਿਗੁਰੂ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਜੀ ਸਾਰਿਆਂ ਨੂੰ। ਤੇ ਦੇਖੋ ਰੌਣਕਾਂ, ਸੰਗਤ ਕਿੰਨੀ ਹੈ ਜੀ। ਫਿਰ ਆਪਾਂ ਮੱਥਾ ਟੇਕਣ ਲੱਗੇ, ਲਾਈਨ ਦੇ ਵਿੱਚ ਲੱਗ ਗਏ ਸੀ ਤੇ ਭੀੜ ਬਹੁਤ ਜ਼ਿਆਦਾ ਸੀ। ਚਲੋ ਪਰ ਲੇਕਿਨ ਅਸੀਂ ਕਿਹਾ ਕੋਈ ਗੱਲ ਨਹੀਂ, ਗੁਰੂ ਮਹਾਰਾਜ ਦੇ ਘਰ ਆਏ ਹਾਂ, ਮੱਥਾ ਤੇ ਜ਼ਰੂਰ ਟੇਕ ਕੇ ਜਾਵਾਂਗੇ। ਫਿਰ ਅਸੀਂ ਲਾਈਨ ਦੇ ਵਿੱਚ ਲੱਗ ਗਏ ਸੀ ਮੱਥਾ ਟੇਕਣ ਦੀ। ਅਸੀਂ ਮੱਥਾ ਟੇਕ ਲਿਆ ਸੀ, ਅੰਦਰ ਏ ਜੀ। ਅੰਦਰੋਂ ਮੱਥਾ ਟੇਕ ਕੇ ਫਿਰ ਅਸੀਂ ਬਾਹਰਲੀ ਸਾਈਡ ਆ ਗਏ ਸੀ ਤੇ ਫਿਰ ਆਪਾਂ ਚਲੇ ਗਏ ਸੀ ਠੰਡੇ ਬੁਰਜ ਵੱਲ ਦੇ ਪਾਸੇ। ਤੇ ਉੱਧਰ ਵੀ ਕਾਫੀ ਸੰਗਤ ਸੀ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਰਸ਼ ਰਹਿੰਦਾ ਹੈ ਜੀ, ਬਹੁਤ ਭੀੜ ਰਹਿੰਦੀ ਹੈ, ਪਰ ਗੁਰੂ ਸਾਹਿਬ ਦੀ ਭਾਵਨਾ ਨੂੰ ਮੱਦੇਨਜ਼ਰ ਬਹੁਤ ਸੰਗਤ ਪਹੁੰਚਦੀ ਹੈ ਜੀ, ਕਿਉਂਕਿ ਸਭ ਨੂੰ ਪਤਾ ਹੈ ਜੀ ਇਤਿਹਾਸ ਬਾਰੇ। ਤੇ ਸੰਗਤ ਹੁੰਮ ਹੁਮਾ ਕੇ ਆਈ ਹੋਈ ਸੀ ਤੇ ਆਪਾਂ ਵੀ ਵੇਟ ਕਰ ਰਹੇ ਸੀ। ਅਸੀਂ ਮਾਸੀ ਹੋਰੀ ਸਾਡੇ ਨਾਲ ਨੇ, ਥੋੜ੍ਹੇ ਉਹਨਾਂ ਨੂੰ ਦਿੱਕਤ ਹੈ ਤਾਂ ਉਹ ਚੱਲ ਨਹੀਂ ਪਾਉਂਦੇ, ਤੇ ਆਪਾਂ ਉਹਨਾਂ ਦਾ ਵੇਟ ਸੀ ਤੇ ਉਹਨਾਂ ਕਿਹਾ ਤੁਸੀਂ ਬੈਠ ਜਾਓ, ਕਿਉਂਕਿ ਭੀੜ ਬਹੁਤ ਜ਼ਿਆਦਾ ਸੀ ਤੇ ਟਾਈਮ ਲੱਗ ਜਾਣਾ ਜੀ।
ਮਾਸੀ ਨੂੰ ਹੱਥ ਫੜ ਕੇ ਉਹਨਾਂ ਦੀ ਨੂੰਹ ਲੈ ਕੇ ਆ ਰਹੀ ਸੀ ਤੇ ਅਸੀਂ ਮਾਸੀ ਨੂੰ ਕਿਹਾ, ਤੂੰ ਬਹਿ ਜਾ ਜੇ ਤੇਰੇ ਕੋਲ ਨਹੀਂ ਜਾਣ ਹੋਣਾ ਹੈਗਾ ਤੇ। ਕਹਿੰਦੇ, ਚਲੋ ਕੋਈ ਗੱਲ ਨਹੀਂ ਬੇਟਾ, ਵੇਖਨੇ ਆ। ਤੇ ਅਸੀਂ ਉਹਨਾਂ ਨੂੰ ਬਿਠਾ ਰਹੇ ਸੀ ਤੇ ਇੱਧਰ ਮੇਰਾ ਬੇਟਾ, ਮੇਰੀ ਮਦਰ ਇਨ ਲੋ ਵੀ ਸੀ, ਕਿਉਂਕਿ ਸੰਗਤ ਹੀ ਬਹੁਤ ਜ਼ਿਆਦਾ ਹੈ ਨਾ ਗੁਰਦੁਆਰੇ। ਅਜੇ ਤੇ ਪਹਿਲਾ ਦਿਨ ਸੀ ਤੇ 10 ਦਿਨ, ਮਤਲਬ ਤੁਸੀਂ ਲਾ ਅੱਜ ਇੰਨੀ ਭੀੜ, ਦਿਨੋਂ ਦਿਨ ਇੱਥੇ ਭੀੜ ਵਧਣੀ ਹੀ ਹੈ, ਕਿਉਂਕਿ ਸਾਰੀ ਸੰਗਤ ਆਉਂਦੀ ਹੈ ਜੀ, ਦੂਰ ਦੂਰ ਦੁਰਾਡੇ ਤੋਂ ਲੋਕ ਆਉਂਦੇ ਨੇ ਜੀ ਦਰਸ਼ਨ ਕਰਨ ਨੂੰ। ਫਿਰ ਆਪਾਂ ਥੋੜ੍ਹੇ ਅੱਗੇ ਗਏ, ਅੱਗੇ ਜਾ ਕੇ ਆਪਾਂ ਆਪਣੀ ਲਾਈਨ ਦੇ ਵਿੱਚ ਲੱਗੇ। ਸਾਰੇ ਜਣੇ ਵਾਹਿਗੁਰੂ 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 ਦਾ ਸਿਮਰਨ ਕਰਦੇ ਹੋਏ ਅੱਗੇ ਵੱਧ ਰਹੇ ਸੀ। ਬਹੁਤ ਸੰਗਤ ਸੀ ਜੀ, ਸਾਰੇ ਜਾਪ ਕਰਦੇ ਜਾ ਰਹੇ ਸੀ ਵਾਹਿਗੁਰੂ ਵਾਹਿਗੁਰੂ। ਅਸੀਂ ਸ਼ੁਕਰ ਕਰਦੇ ਗੁਰੂ ਮਹਾਰਾਜ ਨੂੰ ਕਿ ਸਾਨੂੰ ਵਾਹਿਗੁਰੂ ਜੀ ਨੇ ਇੱਥੇ ਬੁਲਾਇਆ ਜੀ। ਅੱਜ ਅਸੀਂ ਇੰਨੀ ਸਾਰੀ ਸੰਗਤ ਦਾ, ਗੁਰੂ ਰੂਪੀ ਸਾਰੀ ਸੰਗਤ ਦਾ ਦਰਸ਼ਨ ਕੀਤੇ ਤੇ ਵਾਹਿਗੁਰੂ ਵਾਹਿਗੁਰੂ ਕਰਦੇ ਅਸੀਂ ਅੱਗੇ ਵੱਧਦੇ ਜਾ ਰਹੇ ਸੀ ਠੰਡੇ ਬੁਰਜ ਵੱਲ, ਤੇ ਸਾਨੂੰ ਬਿਲਕੁਲ ਵੀ ਮਹਿਸੂਸ ਨਹੀਂ ਹੋਇਆ ਜੀ। ਤੇ ਮੇਰੇ ਬੇਟੇ ਨੇ ਜੀ, ਸਾਰੇ ਵਾਹਿਗੁਰੂ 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 ਕਰਦੇ ਪਏ ਨੇ ਤੇ ਅਸੀਂ ਠੰਡੇ ਬੁਰਜ ਵੱਲ। ਦੇਖੋ, ਗੁਰੂ ਸਾਹਿਬ ਨੇ ਜਦੋਂ ਪੋਹ ਦਾ ਮਹੀਨਾ ਸੀ ਉਦੋਂ ਕਿੰਨੀ ਠੰਡ, ਲੇਕਿਨ ਇਸ ਟਾਈਮ ਜਦੋਂ ਅਸੀਂ ਦਰਸ਼ਨ ਨੂੰ ਜਾ ਰਹੇ ਸੀ ਤੇ ਬਿਲਕੁਲ ਠੰਡ ਨਹੀਂ ਲੱਗ ਰਹੀ ਕਿ ਦੇਖੋ ਗੁਰੂ ਮਹਾਰਾਜ ਨੇ ਆਪਣੀ ਸੰਗਤ ਨਾਲ ਕਿੰਨਾ ਪਿਆਰ ਹੈ ਕਿ ਆਪਾਂ ਜੋ ਕੋਟੀਆਂ ਸਵੈਟਰਾਂ ਪਾਈਆਂ, ਸਾਨੂੰ ਗਰਮੀ ਲੱਗ ਰਹੀ ਸੀ। ਅਸੀਂ ਫਿਰ ਅੰਦਰ ਵਧੇ, ਅੰਦਰ ਮੱਥਾ ਟੇਕਿਆ, ਨਮਸਕਾਰ ਕੀਤਾ ਤੇ ਸਰਬੱਤ ਸੰਗਤ ਦੀ, ਸਰਬੱਤ ਦਾ ਭਲਾ ਮੰਗਿਆ ਜੀ, ਵਾਹਿਗੁਰੂ ਸਭ ਨੂੰ ਚੰਗਾ ਰੱਖੇ। ਫਿਰ ਆਪਾਂ ਨਿਸ਼ਾਨ ਸਾਹਿਬ ਵੱਲ ਵਧੇ, ਉੱਧਰ ਮੱਥਾ ਟੇਕਿਆ ਤੇ ਸਾਰੇ ਆਲੇ ਦੁਆਲੇ ਬਹੁਤ ਸੰਗਤ ਸੀ, ਸਾਰੇ ਨਮਸਕਾਰ ਹੋ ਰਹੇ ਸੀ, ਮੱਥਾ ਟੇਕ ਰਹੇ ਸੀ। ਠੰਡੇ ਬੁਰਜ ਦੇ ਤੁਸੀਂ ਵੀ ਕਰੋ ਦਰਸ਼ਨ ਜੀ। ਬੱਚੇ ਵੀ ਨਾਲ ਸੀ।
ਬੋਲ ਰਹੇ ਹੋ?
ਫਿਰ ਅਸੀਂ ਅੱਗੇ ਵਧੇ ਆਂ ਜੀ, ਅੱਗੇ ਵੱਧ ਕੇ ਤੇ ਮੱਥਾ ਟੇਕਿਆ ਜੀ। ਬਹੁਤ ਅੱਛਾ ਲੱਗ ਰਿਹਾ ਸੀ, ਥੋੜ੍ਹਾ ਮਨ ਭਾਵੇ, ਲੇਕਿਨ ਖੁਸ਼ੀ ਇੰਨੀ ਸੀ ਕਿ ਮਤਲਬ ਸੰਗਤ ਦੇ ਵਿੱਚ ਸੀ ਕਿ ਕੁਝ ਮਹਿਸੂਸ ਹੀ ਨਹੀਂ ਹੋ ਰਿਹਾ ਹੈਗਾ। ਕਿੰਨਾ ਵਧੀਆ ਉੱਥੇ ਲੱਗ ਰਿਹਾ ਸੀ। ਸਭ ਆਪਣੇ ਆਪ ਚੱਲੀ ਜਾ ਰਹੇ ਸੀ, ਮੱਥਾ ਟੇਕ ਰਹੇ ਸੀ, ਕੋਈ ਆ ਰਿਹਾ ਸੀ, ਕੋਈ ਜਾ ਰਿਹਾ ਸੀ। ਹੁੰਮ ਹੁਮਾ ਕੇ ਕਾਫੀ ਸੰਗਤ ਪਹੁੰਚੀ ਹੋਈ ਸੀ ਗੁਰੂ ਘਰ। ਬਹੁਤ ਵਧੀਆ ਲੱਗ ਰਿਹਾ ਸੀ। ਇਹ ਮੇਰੇ ਮਾਸੀ ਜੀ ਦੇ ਬੇਟਾ ਜੀ ਨੇ ਤੇ ਆਪਾਂ ਦਰਸ਼ਨ ਕਰ ਰਹੇ ਸੀ।
ਬਹੁਤ ਭੀੜ ਸੀ ਜੀ, ਬਹੁਤ ਭੀੜ ਸੀ। ਪਰ ਜਦੋਂ ਦਰਸ਼ਨ ਦੀ ਭਾਵਨਾ ਹੋਵੇ ਨਾ, ਤੇ ਫਿਰ ਭੀੜ ਨਹੀਂ, ਕੁਛ ਵੀ ਨਹੀਂ, ਗੁਰੂ ਸਾਹਿਬ ਜੀ ਆਪ ਅੰਗ ਸੰਗ ਸਹਾਈ ਹੁੰਦੇ ਨੇ ਜੀ। ਤੇ ਦਰਸ਼ਨ ਹੋ ਗਏ ਸੀ, ਬਹੁਤ ਵਧੀਆ ਲੱਗੇ। ਠੰਡੇ ਬੁਰਜ ਦੇ ਆਪਾਂ ਦਰਸ਼ਨ ਕਰ ਲਏ ਸੀ। ਦਰਸ਼ਨ ਕਰਕੇ ਆਪਾਂ ਥੱਲੇ ਜਾ ਰਹੇ ਸੀ, ਲੇਕਿਨ ਥੋੜ੍ਹਾ ਤੁਹਾਨੂੰ ਪਤਾ ਭੀੜ ਹੈ, ਭੀੜ ਦੇ ਵਿੱਚ ਬਹੁਤ ਧਿਆਨ ਨਾਲ ਚੱਲਣਾ ਪੈਂਦਾ ਹੈ। ਪਰ ਬਾਕੀ ਜੋ ਵੀ ਭੈਣ ਭਰਾ ਜਾ ਰਹੇ ਨੇ, ਬਸ ਦੇਖ ਕੇ ਜਾਣਾ, ਕਿਉਂਕਿ ਇੱਥੇ ਥੋੜ੍ਹਾ ਜਿਹਾ ਨਾ ਦਿੱਕਤ ਵੀ ਹੋ ਰਹੀ ਸੀ, ਇੱਕ ਦੋ ਤੇ ਪਰਸ ਵਗੈਰਾ ਚੋਰੀ ਹੋ ਗਏ ਸੀ ਉੱਥੇ। ਫਿਰ ਆਪਾਂ ਉੱਤੋਂ ਦਰਸ਼ਨ ਕਰਕੇ ਆਪਾਂ ਥੱਲੇ ਆ ਗਏ ਸੀ। ਠੰਡੇ ਬੁਰਜ ਦੇ ਦਰਸ਼ਨ ਕਰਕੇ ਥੱਲੇ ਆ ਰਹੇ। ਦੇਖੋ ਕਿੰਨੀ ਭੀੜ ਹੈ, ਤੁਸੀਂ ਆਪ ਹਿਸਾਬ ਲਾ ਲਓ, ਕਿਉਂਕਿ ਅਜੇ ਪਹਿਲਾ ਦਿਨ ਹੈ ਤੇ ਇੰਨੀ ਭੀੜ ਹੈ, ਤੇ ਜੇ 10 ਦਿਨ ਸ਼ਹੀਦੀ ਦਿਹਾੜੇ ਚੱਲਣੇ ਨੇ ਤੇ 10 ਦਿਨ ਸੰਗਤਾਂ ਨੇ ਆਉਣਾ ਹੈ ਜੀ। ਤੇ ਕਿੰਨਾ ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸਾਰਿਆਂ ਨੂੰ ਗੁਰੂ ਸਾਹਿਬ ਜੀ ਦੇ ਨਾਲ ਭਾਵਨਾ ਹੈ ਜੀ। ਕਿੰਨੀ ਵੀ ਭੀੜ ਹੋਵੇ, ਸੰਗਤ ਜਿੱਥੋਂ ਮਰਜ਼ੀ ਹੋਵੇ, ਦੂਰ ਦੁਰਾਡੇ ਤੋਂ ਬਹੁਤ ਲਾਗਿਓਂ ਸਾਰੀਆਂ ਸੰਗਤਾਂ ਪਹੁੰਚੀਆਂ ਹੋਈਆਂ ਸੀ। ਤੇ ਆਨੰਦ ਵੀ ਬਹੁਤ ਆ ਰਿਹਾ ਸੀ ਤੇ ਥੋੜ੍ਹਾ ਮਨ 'ਚ ਹੈ ਵੀ ਸੀ, ਦੇਖੋ ਗੁਰੂ ਮਹਾਰਾਜ ਨੇ ਸਾਡੇ ਵਾਸਤੇ ਬਹੁਤ ਕੁਝ ਕੀਤਾ ਹੈ। ਉਸ ਦਾ ਥੋੜ੍ਹੀ ਅਸੀਂ ਬਾਹਰਲੀ ਤਰਫ ਆਏ ਤੇ ਨਗਰ ਕੀਰਤਨ ਨਿਕਲ ਰਿਹਾ ਸੀ ਜੀ, ਤੇ ਸਾਨੂੰ ਉੱਥੇ ਦੇ ਵੀ ਦਰਸ਼ਨ ਹੋਏ ਤੇ ਗੱਤਕਾ ਚੱਲ ਰਿਹਾ ਸੀ। ਨਗਰ ਕੀਰਤਨ ਆਇਆ ਹੋਇਆ ਸੀ ਤੇ ਇੱਥੇ ਗੱਤਕਾ ਚੱਲ ਰਿਹਾ, ਗੱਤਕਾ ਖੇਡ ਰਹੇ ਸੀ। ਬਹੁਤ ਵਧੀਆ ਲੱਗ ਰਿਹਾ ਸੀ, ਆਨੰਦ ਆ ਰਿਹਾ ਸੀ ਕਿ ਅਸੀਂ ਇੰਨੀ ਪਾਵਨ ਧਰਤੀ 'ਤੇ ਪਹੁੰਚੇ ਹੋਏ ਹਾਂ। ਤੇ ਬੱਚੇ ਇੱਥੇ ਆਪਣਾ ਨਗਰ ਗੱਤਕਾ ਖੇਡ ਰਹੇ, ਆਪਣੇ ਜ਼ੋਰ ਦਿਖਾ ਰਹੇ ਸੀ। ਤੁਸੀਂ ਵੀ ਦੇਖੋ ਜੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ, ਗੁਰੂ ਮਹਾਰਾਜ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਬਹੁਤ ਅੱਛਾ ਲੱਗ ਰਿਹਾ ਸੀ ਜੀ। ਫਿਰ ਅਸੀਂ ਮੱਥਾ ਟੇਕ ਕੇ ਘਰ ਨੂੰ ਵਾਪਸੀ ਆ ਚੁੱਕੇ ਸੀ ਤੇ ਰਾਤ ਨੂੰ ਬਹੁਤ ਜ਼ਿਆਦਾ ਕੋਹਰਾ ਸੀ ਤੇ ਇੱਕਦਮ ਵਿਜ਼ੀਬਿਲਟੀ ਜ਼ੀਰੋ ਸੀ। ਦਰਸ਼ਨ ਸਾਨੂੰ ਬਹੁਤ ਵਧੀਆ ਹੋਏ ਜੀ। ਤੇ ਚਲੋ, ਹੁਣ ਇੱਥੇ ਹੀ ਮੈਂ ਆਪਣਾ ਵਲੋਗ ਖਤਮ ਕਰਨੀ ਹੈ। I hope ਜੀ ਤੁਹਾਨੂੰ ਮੇਰਾ ਵਲੋਗ ਬਹੁਤ ਪਸੰਦ ਆਇਆ ਹੋਏਗਾ ਜੀ। ਤੇ ਅਰਦਾਸ ਕਰਨੀ ਹੈ ਗੁਰੂ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ, ਸਰਬੱਤ ਦਾ ਭਲਾ ਕਰੇ ਜੀ ਤੇ ਐਵੇਂ ਹੀ ਸਾਨੂੰ ਸਾਰਿਆਂ ਨੂੰ ਗੁਰੂ ਸਾਹਿਬ ਨਾਲ ਜੋੜੀ ਰੱਖਣਾ ਜੀ।